ਲਾਗੇ ਉਹਨਾਂ ਦਾ ਪਿੰਡ ਸੀ ਜਿੱਥੇ ਉਹ ਜੰਮੇ ਸੀਗੇ।
ਨਕਸ਼ ਲਾਇਲਪੁਰੀ ਬਾਰੇ।
ਤੇ ਉੱਨੀ ਸੌ ਸੰਤਾਲੀ ਦੇ ਵਿੱਚ ਉਹ ਉੱਨੀ ਸਾਲ ਦੀ ਉਮਰ ਦੇ ਸੀਗੇ ਤੇ ਜਿਵੇਂ ਬਾਕੀ ਲੋਕ ਆਏ ਨੇ ਉਸੇ ਤਰ੍ਹਾਂ ਹੀ ਕੱਟ ਵੱਢ ਅਗਜ਼ਨੀ ਤੇ ਇੱਥੇ ਪਹੁੰਚੇ। ਪਹਿਲੋਂ ਕਹਿੰਦੇ ਸੀ ਅਸੀਂ ਜਲੰਧਰ ਪਹੁੰਚੇ ਸਾਂ, ਉੱਥੋਂ ਦੋ ਕੁ ਦਿਨ ਬਾਅਦ ਲਖਨਊ ਚਲ ਗਏ, ਉੱਥੇ ਉਹਦੇ ਪਿਤਾ ਦਾ ਕੋਈ ਸੀਗਾ ਵਾਕਫਕਾਰ। ਤੇ ਫਿਰ ਉੱਨੀ ਸੌ ਇਕਵੰਜਾ 'ਚ ਕਹਿੰਦੇ ਮੈਂ ਬਾਲੀਵੁੱਡ ਆ ਗਿਆ, ਮਤਲਬ ਬੰਬੇ ਚਲ ਗਿਆ ਤੇ ਉੱਥੇ ਜਾ ਕੇ ਫਿਰ ਬਾਲੀਵੁੱਡ ਦੇ ਵਿੱਚ ਮਿਲਿਆ, ਥੋੜ੍ਹਾ ਬਹੁਤਾ ਕੰਮ ਸ਼ੁਰੂ ਕੀਤਾ। ਤੇ ਉਹਨਾਂ ਨੇ ਸਭ ਤੋਂ ਪਹਿਲਾਂ ਕਿਸੇ ਹਿੰਦੀ ਫਿਲਮ ਜਿਹੜਾ ਦਿੱਤਾ ਸੀ ਗਾਣਾ, ਉਹ ਚੱਲਿਆ ਨੀਗਾ, ਆਸ਼ਾ ਭੋਸਲੇ ਦਾ ਸੀ ਸਭ ਤੋਂ ਪਹਿਲਾਂ। ਉਸ ਤੋਂ ਬਾਅਦ ਉਹਨਾਂ ਨੇ ਪੰਜਾਬੀ ਫਿਲਮਾਂ ਵਿੱਚ ਹੀ ਗਾਣੇ ਲਿਖਣੇ ਸ਼ੁਰੂ ਕਰ ਦਿੱਤੇ ਤੇ ਉਹਦੇ ਸਾਥੀ ਕਹਿੰਦੇ ਨੇ ਕਿ ਤੂੰ ਹੁਣ ਪੰਜਾਬੀ ਫਿਲਮਾਂ ਜੋਗਾ ਰਹਿ ਜਾਏਗਾ, ਪਰ ਉਹ ਕਿਉਂਕਿ ਉਹਦੇ ਕੋਲ ਬਹੁਤਾ ਕੰਮ ਨਹੀਂ ਸੀਗਾ, ਇਸ ਕਰਕੇ ਉਹਨੇ ਪੰਜਾਬੀ ਫਿਲਮਾਂ ਦੇ ਕੁਛ ਗਾਣੇ ਲਿਖੇ ਤੇ ਜਿਹੜੇ ਉਹ ਗਾਣੇ ਵੀ ਬੜੇ ਮਕਬੂਲ ਹੋਏ। ਜਿਵੇਂ ਮੈਂ ਇੱਕ ਦੋ ਗਾਣੇ, ਇਹ ਸਾਰਾ ਉਹਨਾਂ ਨੇ ਮੈਨੂੰ ਦੱਸਿਆ, ਬਾਅਦ 'ਚ ਫਿਰ ਮੈਂ ਯੂਟਿਊਬ ਤੋਂ ਲੱਭ ਲਿਆ। ਤੇ ਮਾਮਾ ਜੀ ਫਿਲਮ ਸਭ ਨੇ ਵੇਖੀ ਆ, ਛਕ ਛਕ ਗੱਡੀ ਚੱਲਦੀ ਜਾਂਦੀ, ਇਹ ਗਾਣੇ ਸਾਰੇ ਉਹਨਾਂ ਦੇ ਸੀ ਲਿਖੇ। ਤੇ ਉਹਨਾਂ ਨੇ ਮੈਨੂੰ ਬੋਲ ਕੇ ਵੀ ਦੱਸੇ, ਸ਼ਾਇਦ ਜਦੋਂ ਲਿਰਿਕਸ ਲਿਖਦੇ ਆ, ਭਾਵੇਂ ਉਹ ਬਜ਼ੁਰਗ ਸੀ, ਕਾਫੀ ਧੀਮੀ ਜਿਹੀ ਆਵਾਜ਼ ਕੱਢਦੇ ਸੀ, ਪਰ ਉਹਨਾਂ ਨੇ ਮੈਨੂੰ ਮਾੜੀ ਮਾੜੀ ਟਿਊਨ ਵੀ ਦੱਸੀ। ਉਹ ਮਿਊਜ਼ਿਕ ਡਾਇਰੈਕਟਰ ਜਿਹੜੇ ਬਹੁਤਾ ਸਪਨ ਜਗਮੋਹਨ ਨਾਲ ਉਹਨਾਂ ਨੇ ਕੰਮ ਕੀਤਾ ਤੇ ਉਹਨਾਂ ਨੇ ਮਾਮਾ ਜੀ ਫਿਲਮ ਵਿੱਚ ਇੰਦਰਾ ਬਿੱਲੀ ਸੀਗੀ ਹੀਰੋਇਨ, ਮੈਂ ਵੀ ਵੇਖੀ ਸੀ ਜਦੋਂ ਲੱਗੀ ਸੀਗੀ, ਬਲੈਕ ਐਂਡ ਵਾਈਟ ਫਿਲਮ। ਤੇ ਉਹਦੇ ਵਿੱਚ ਜਿਹੜਾ ਪਹਿਲਾ ਪਾਰਟ ਹੁੰਦਾ ਫਿਲਮ ਦਾ, ਜਿਹ 'ਚ ਥੋੜ੍ਹਾ ਰੋਮਾਂਸ ਵਗੈਰਾ ਹੁੰਦਾ, ਉਹਦਾ 'ਚ ਗਾਣਾ ਸੀਗਾ, ਤੈਨੂੰ ਦੱਸਨੀ ਆ ਇੱਕ ਗੱਲ ਸੱਜਣਾ, ਇਹ ਗੱਲ ਕਿਸੇ ਨੂੰ ਦੱਸੀ ਨਾ, ਦਿਲ ਨੱਸਦਾ ਏ ਤੇਰੇ ਵੱਲ ਸੱਜਣਾ, ਇਹ ਗੱਲ ਕਿਸੇ ਨੂੰ ਦੱਸੀ ਨਾ, ਇਹ ਗੱਲ ਕਿਸੇ ਨੂੰ ਦੱਸੀ ਨਾ। ਤੇ ਦੂਜਾ ਗਾਣਾ ਬਾਅਦ ਵਾਲਾ, ਜਦੋਂ ਫਿਲਮ ਦੇ ਵਿੱਚ ਜਿਵੇਂ ਵਿਛੜ ਜਾਂਦੇ ਤੇ ਉਦਾਸੀ ਹੋ ਜਾਂਦੀ ਹੈ, ਧੁੱਪਾਂ ਕੀ ਉਦਾਸ ਨੇ, ਛਾਵਾਂ ਵੀ ਉਦਾਸ ਨੇ, ਦੂਰ ਦੂਰ ਤੱਕ ਅੱਜ ਰਾਵਾਂ ਉਦਾਸ ਨੇ, ਦੂਰ ਦੂਰ ਤਾਈਂ ਅੱਜ ਰਾਵਾਂ ਉਦਾਸ ਨੇ। ਖੂਹ ਦੀਆਂ ਟਿੰਡਾਂ ਭਰ ਭਰ ਅੱਥਰੂ ਡੋਲਦੀਆਂ, ਫਸਲਾਂ ਨੀਵੀਂ ਪਾ ਕੇ ਨੇ ਤੈਨੂੰ ਟੋਲਦੀਆਂ।
ਖਾਲ ਤੇ ਸੂਏ ਅੱਜ ਸਭੇ ਥਾਵਾਂ ਉਦਾਸ ਨੇ, ਧੁੱਪਾਂ ਕੀ ਉਦਾਸ ਨੇ, ਛਾਵਾਂ ਵੀ ਉਦਾਸ ਨੇ, ਦੂਰ ਦੂਰ ਤਾਈਂ ਅੱਜ ਰਾਵਾਂ ਉਦਾਸ ਨੇ। ਇਹ ਸੁਮਨ ਕਲਿਆਣਪੁਰ ਦੇ ਸੀ ਗਾਣੇ। ਉਸ ਤੋਂ ਬਾਅਦ ਉਹਦੇ ਵਿੱਚ ਸੀ ਮਦਾਰੀ ਉੱਪਰ ਕੀ ਅਸਮਾਨ, ਤੇਰੇ ਢਿੱਡ ਵਿੱਚ ਕੀ ਸ਼ੈਤਾਨ, ਉਹ ਮਹਿਮੂਦ ਦੇ ਉੱਤੇ ਫਿਲਮਾਇਆ ਗਿਆ ਸੀ। ਇਹ ਵੀ ਉਹਨਾਂ ਨੇ ਦੱਸਿਆ ਕਿ ਇਹ ਮੈਂ ਲਿਖਿਆ ਸੀ ਗਾਣਾ। ਫਿਰ ਇੱਕ ਉਸ ਤੋਂ ਬਾਅਦ ਆਈ ਫਿਲਮ ਜੀਜਾ ਜੀ, ਪਤਾ ਨਹੀਂ ਬਾਅਦ ਚ ਆਈ ਕਿ ਪਹਿਲਾਂ, ਮੈਨੂੰ ਯਾਦ ਨਹੀਂਗਾ। ਉਹਦੇ ਚ ਇੱਕ ਕਵਾਲੀ ਸੀ ਬਹੁਤ ਵਧੀਆ, ਮੈਂ ਕੁੰਡਲ ਵਾਲੀਆਂ ਜ਼ੁਲਫਾਂ ਨੂੰ ਜੰਜੀਰ ਨਾ ਆਖਾਂ ਤੇ ਕੀ ਆਖਾਂ, ਮੁਹੰਮਦ ਰਫੀ ਤੇ ਸੁਮਨ ਕਲਿਆਣਪੁਰ। ਮੈਂ ਕੁੰਡਲ ਵਾਲੀਆਂ ਜ਼ੁਲਫਾਂ ਨੂੰ ਜੰਜੀਰ ਨਾ ਆਖਾਂ ਤੇ ਕੀ ਆਖਾਂ, ਸੂਲਾਂ ਤੋਂ ਵੀ ਤਿੱਖੀਆਂ ਨਜ਼ਰਾਂ ਨੂੰ ਦਸ ਤੀਰ ਨਾ ਆਖਾਂ ਤੇ ਕੀ ਆਖਾਂ। ਇੱਕ ਵਾਰੀ ਹੱਸ ਕੇ ਤੱਕਿਆ ਸੀ, ਜਾ ਬੈਠਾ ਤੀਰ ਨਿਸ਼ਾਨੇ ਤੇ, ਘਬਰਾ ਕੇ ਹੋਸ਼ ਗਵਾ ਬੈਠਾ ਜਦ ਵਾਰ ਹੋਆ ਦੀਵਾਨੇ ਤੇ। ਰੰਗ ਸਹਿਮੇ ਹੋਏ ਮੁਖੜੇ ਤੇ ਇੱਕ ਆਉਂਦਾ ਇੱਕ ਜਾਂਦਾ ਏ, ਕੀ ਆਖੇ ਤੇ ਕੀ ਨਾ ਆਖੇ, ਸੋਚਾਂ ਵਿੱਚ ਗੋਤੇ ਖਾਂਦਾ ਏ। ਹੁਣ ਇਸ ਨੂੰ ਆਪਣੇ ਇਸ ਦੇ ਪੈਰਾਂ ਦੀ ਜੰਜੀਰ ਨਾ ਆਖਾਂ ਤੇ ਕੀ ਆਖਾਂ। ਮੈਂ ਕੁੰਡਲ ਵਾਲੀਆਂ ਜ਼ੁਲਫਾਂ ਨੂੰ ਜੰਜੀਰ ਨਾ ਆਖਾਂ ਤੇ ਕੀ ਆਖਾਂ। ਉਸ ਤੋਂ ਬਾਅਦ ਇਹਨਾਂ ਨੂੰ ਬਾਲੀਵੁੱਡ ਦੇ ਵਿੱਚ ਹਿੰਦੀ ਫਿਲਮਾਂ ਦੇ ਗਾਣੇ ਦੀ ਮਿਲੀ। ਚੇਤਨਾ ਫਿਲਮ ਦਾ ਗਾਣਾ ਬਹੁਤ ਮਸ਼ਹੂਰ ਹੋਇਆ ਸੀ, ਮੈਂ तो हर मोड़ पर तुझको दूंगा सदा, मैं तो हर मोड़ पर तुमको दूंगा सदा, मेरी आवाज को दर्द के साज को तू सुने ना सुने, मैं तो हर मोड़ पर तुमको दूंगा सदा। ਫਿਰ ਇੱਕ ਗਜ਼ਲ ਬਹੁਤ ਵਧੀਆ, रस्म उल्फत को निभाएं तो निभाएं कैसे, रस्म उल्फत को निभाएं तो निभाएं कैसे, हर तरफ आग है, दामन को बचाएं कैसे, रस्म उल्फत को निभाएं। उल्फत में ज़माने की हर रस्म को ठुकराओ। ਸੋ ਇਸ ਤਰ੍ਹਾਂ ਦੇ ਇਹਨਾਂ ਨੇ ਗਾਣੇ ਲਿਖੇ ਤੇ ਇਸ ਤਰ੍ਹਾਂ ਨੇ ਸਾਰੀ ਮੈਨੂੰ ਬੈਠ ਕੇ ਸਟੋਰੀ ਸੁਣਾਈ। ਵੈਸੇ ਉਹਨਾਂ ਬੜੀ ਡਿਟੇਲਸ ਮੈਨੂੰ ਦੱਸਿਆ ਸੀ ਕਿ ਸ਼ਿਫਟ ਜਦੋਂ ਕੀਤਾ ਉਹਨਾਂ ਨੇ ਉੱਥੋਂ ਜੜ੍ਹਾਂਵਾਲਾ ਤੋਂ ਪਹਿਲੋਂ ਜਦੋਂ ਜਲੰਧਰ ਆਏ ਤੇ ਕਿਸ ਤਰ੍ਹਾਂ ਇੱਥੋਂ ਤੱਕ ਪਹੁੰਚੇ, ਪਰ ਉਹ ਮੈਂ ਇਹਦੇ ਵਿੱਚ ਤਾਂ ਸਾਰੀ ਲਿਖੀ ਹੈ, ਪਰ ਸਾਰਾ ਅਹ, ਨਹੀਂ ਸੁਣਾਇਆ ਜਾ ਸਕਦਾ। ਹੀਨਾ ਫਿਲਮ ਦੇ ਵਿੱਚ ਹੀ ਇਹਨਾਂ ਦਾ ਗਾਣਾ ਚਿੱਠੀਏ ਨੀ ਚਿੱਠੀਏ, ਰਵਿੰਦਰ ਜੈਨ ਦੇ ਮਿਊਜ਼ਿਕ ਦੇ ਵਿੱਚ। ਸੋ ਅਹ, ਮੈਂ ਬਹੁਤਾ ਲੰਬਾ ਨਹੀਂ ਕਰਦਾ। ਇੱਕ ਗਾਣਾ ਬਹੁਤ ਵਧੀਆ ਹੋਰ ਸੀ, चांदनी रात में एक बार तुम्हें देखा है। ਸੋ ਐਂਡ 'ਚ ਉਹਨਾਂ ਨੇ ਇੱਕ ਮੈਨੂੰ ਸ਼ੇਰ ਸੁਣਾਇਆ ਸੀ, ਉਹ ਮੈਂ ਨੋਟ ਕਰ ਲਿਆ ਸੀਗਾ। मैं वो दिया हूँ जिसे आंधियों ने पाला है। ਬੜਾ ਕਹਿੰਦਾ ਬਹੁਤ ਮੁਸ਼ਕਲਾਂ 'ਚ ਮੈਂ ਇੱਥੇ ਪਹੁੰਚਿਆ, ਉੱਥੇ ਆਣ ਕੇ ਵੀ ਬੰਬੇ ਬਾਲੀਵੁੱਡ 'ਚ ਵੀ ਬੜਿਆਂ ਲੋਕਾਂ ਨੇ ਉਨਕੇ ਦੀ ਮਾਰੀ ਤੇ ਉਹ ਉਹਨਾਂ ਨੇ ਕਿਹਾ ਕਿ ਮੈਂ ਤੇ ਲੋਕਾਂ ਨੇ ਸੁਣਾਉਂਦਾ ਹੁੰਦਾ। मैं वो दिया हूँ जिसे आंधियों ने पाला है, मुझे बुझा ना पाओगे वक्त के वक्त की हवाओं मुझे, बुझा ना पाओगे ऐ वक्त की हवाओं मुझे। ਸੋ ਅ, ਮੈਂ ਸੋਚਿਆ ਸੀ ਅੱਜ ਇਸ ਕਿਤਾਬ ਦੇ ਵਿੱਚ, ਮੈਂ ਸਵੇਰੇ ਇੱਕ ਵਾਰੀ ਪੜ੍ਹ ਲਿਆ ਸੀਗਾ ਤੇ ਮਿਹਰਬਾਨੀ, thank you.
ਬਹੁਤ ਖੂਬ, ਬਹੁਤ ਖੂਬ।
Thank you sir, thank you.
Punjabi ਫਿਲਮਾਂ ਤੇ ਹਿੰਦੀ।